ਕਬੀਰ ਪਰਦੇਸੀ ਕੈ ਘਾਘਰੈ ਚਹੁ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 47ਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਮਨੁੱਖ ਦੀ ਤੁਲਨਾ ਇੱਕ ਮੁਸਾਫਰ ਜੋਗੀ ਨਾਲ ਕਰਦੇ ਨੇ। ਕਹਿੰਦੇ ਨੇ, ਇਨਸਾਨ ਹੈ ਜਿਹੜਾ, ਇਹ ਮੁਸਾਫਰ ਹੈ। ਜਿਵੇਂ ਕੋਈ ਮੁਸਾਫਰ ਕਿਸੇ ਨਗਰ ਦੇ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਆਵੇ ਕੁਝ ਦਿਨਾਂ ਦੇ ਸਫ਼ਰ ਵਾਸਤੇ, ਇਸੇ ਤਰ੍ਹਾਂ ਮਨੁੱਖ ਵੀ ਸੰਸਾਰ ਵਿੱਚ ਕੁਝ ਦਿਨਾਂ ਦਾ ਸਫ਼ਰ ਤੈਅ ਕਰਨ ਵਾਸਤੇ ਆਇਆ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਇਸ ਮਨੁੱਖ ਦੇ ਇਸ ਗਿਆਨ ਇੰਦਰੀਆਂ ਰੂਪੀ ਦਰਵਾਜ਼ੇ ਨੂੰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਅੱਗ ਲੱਗੀ ਹੋਈ ਹੈ ਚਾਰੇ ਬੰਨਿਓ। ਔਰ ਸਤਿਗੁਰ ਕਹਿੰਦੇ ਨੇ, ਇਸ ਅੱਗ ਦੇ ਅੰਦਰ, ਇਸ ਵਿਕਾਰਾਂ ਦੀ, ਤ੍ਰਿਸ਼ਨਾ ਦੀ ਅੱਗ ਦੇ ਅੰਦਰ ਇਹ ਮਨੁੱਖ ਹੈ ਜਿਹੜਾ, ਸਤਿਗੁਰ ਕਹਿੰਦੇ ਨੇ, ਸੜ ਕੇ ਕੋਲੇ ਹੋਇਆ ਹੋਇਆ। ਭਾਵ ਕਿ ਇਹਦਾ ਜਿਹੜਾ ਜੀਵਨ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਸੜ ਕੇ ਕੋਲਿਆਂ ਵਾਂਗ ਹੋ ਗਿਆ। ਇਹ ਜੀਵਨ ਹੈ ਜਿਹੜਾ, ਸਤਿਗੁਰ ਕਹਿੰਦੇ ਨੇ, ਨਿਹਫਲ ਹੋ ਗਿਆ, ਕਿਉਂਕਿ ਜਿਹੜੇ ਗਿਆਨ ਇੰਦਰੀ ਨੇ ਕੰਨਾਂ ਦੁਆਰਾ ਨਿੰਦਿਆ ਦਾ ਰਸ, ਨਿੰਦਿਆ ਸੁਣਨ ਦਾ, ਦੂਜਿਆਂ ਦੀ ਬੁਰਾਈ ਸੁਣਨ ਦੇ ਰਸ ਦੇ ਵਿੱਚ ਲੀਨ ਹੈ, ਇਹ ਅੱਗ ਲੱਗੀ ਹੋਈ ਹੈ। ਅੱਖਾਂ ਪਰ ਦ੍ਰਿਸ਼ਟ ਵਿਕਾਰ ਦੀ ਅੱਗ ਵਿੱਚ ਸੜ ਰਹੀਆਂ ਨੇ, ਜੀਭ ਪਦਾਰਥਾਂ ਦੇ ਸਵਾਦ ਰਸਾਂ ਦੀ ਅੱਗ ਦੇ ਵਿੱਚ ਸੜ ਰਹੀ ਹੈ। ਤੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਦਾਂ ਇਸ ਮੁਸਾਫਰ ਜੋਗੀ ਦਾ ਇਸ ਅੱਗ ਦੇ ਅੰਦਰ ਸੜ ਕੇ ਜੀਵਨ ਜਿਹੜਾ ਹੈ ਉਹ ਕੋਲੇ ਹੁੰਦਾ ਜਾ ਰਿਹਾ। ਇਹ ਜ਼ਿੰਦਗੀ ਭਾਵ ਕਿ ਬਰਬਾਦ ਹੁੰਦੀ ਜਾ ਰਹੀ ਹੈ। ਪਰ ਸਤਿਗੁਰ ਕਹਿੰਦੇ ਨੇ, ਜਿਹਨੂੰ ਮੁਸਾਫਰ ਨੂੰ ਇਸ ਸੰਸਾਰ ਵਿੱਚ ਆ ਕੇ ਇਸ ਅੱਗ ਤੋਂ ਬਚਣ ਦਾ ਤਰੀਕਾ ਸਮਝ ਆ ਗਿਆ, ਭਾਵ ਕਿ ਜਿਹਨੇ ਆਪਣੀ ਆਤਮਾ ਨੂੰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਜੋੜ ਕੇ ਇਸ ਰੂਹ ਨੂੰ, ਇਸ ਆਤਮਾ ਨੂੰ ਵਿਕਾਰਾਂ ਦੀ ਅੱਗ ਤੋਂ ਬਚਾ ਲਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਇਸ ਸੰਸਾਰ ਵਿੱਚੋਂ ਆਪਣਾ ਜੀਵਨ ਸਫਲਾ ਕਰਕੇ ਚਲਿਆ ਜਾਂਦਾ ਹੈ।
ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨ ਲਾਗ। ਕਹਿੰਦੇ ਨੇ ਜਿਨ੍ਹਾਂ ਨੇ ਤੇ ਵਿਕਾਰਾਂ ਵਿੱਚ ਆਪਣੀ ਜ਼ਿੰਦਗੀ ਖਚਤ ਕਰ ਦਿੱਤੀ, ਉਹਨਾਂ ਦਾ ਜੀਵਨ ਤੇ ਸੜ ਕੇ ਸੁਆਹ ਹੋ ਗਿਆ, ਭਾਵ ਕਿ ਵਿਅਰਥ ਚਲਿਆ ਗਿਆ। ਪਰ ਜਿਨ੍ਹਾਂ ਨੇ ਇਸ ਸਰੀਰ ਰੂਪੀ ਗੋਦੜੀ ਅੰਦਰ ਵਸਦੇ ਆਤਮਾ ਦਾ ਧਿਆਨ ਰੱਖਿਆ, ਵਿਕਾਰਾਂ ਵੱਲੋਂ ਸੰਕੋਚ ਰੱਖਿਆ, ਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਜਿੰਦਾਂ ਨੇ, ਜਿਹੜੀਆਂ ਰੂਹਾਂ ਨੇ, ਉਹ ਬਰਬਾਦ ਹੋਣੋਂ ਬਚ ਗਈਆਂ, ਉੱਜੜਨੋਂ ਬਚ ਗਈਆਂ। ਉਹ ਪਰਮਾਤਮਾ ਦੀ ਬੰਦਗੀ ਕਰਦੀਆਂ ਹੋਈਆਂ ਇਸ ਸੰਸਾਰ ਦੇ ਅੰਦਰ ਵਗਦੀ ਵਿਕਾਰਾਂ ਦੀ ਅੱਗ ਦੇ ਵਿੱਚੋਂ ਪਾਰ ਲੱਗ ਗਈਆਂ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਇਹ ਸਮਝਾਉਂਦੇ ਨੇ।